ਕਤਵਾ ਬਾਹੜੀਆਂ ਪਿੰਡ ਨਾਲ ਗੂਟਾ ਛਾਪਾ ਕਿ ਬਾਜੇ ਮਾਲ ਦੇ ਤੋਂ ਖਿਡਾਰੀ ਇੱਥੇ ਕੌਡੀਆਂ ਪਾਉਂਦੇ ਨੇ ਹੱਤੇ ਪੱਤਰ ਦੇ ਕੇ ਖਿਡਾਰੀ ਬਾਹਰੋਂ ਮੰਗਵਾਉਂਦੇ ਬੜੀਆਂ ਮਸ਼ਹੂਰ ਨੇ ਰਾਏ ਕੋਟ ਦੀਆਂ ਖੇਡਾਂ ਲੱਗਦੇ ਆ ਜੱਫੇ ਕਹਿਰ ਦੇ ਪੈਂਦੀ ਆਰੇ ਡੇਟਾ ਪਿਰਤਾ ਸ਼ੇਰਗੜ ਵਾਲਾ ਲਿਖਦਾ ਉੱਚਾ ਲੰਮਾ ਕੱਤ ਜਾਣ ਇਹਦੇ ਵਿੱਚ ਬੜੀ ਜਿਲਾਏ ਕਪੂਰਥਲਾ ਰੇਡ ਪੂਰੀ ਖੜੀ ਲੋਕੀ ਕਹਿੰਦੇ ਹੱਥ ਲਾ ਕੇ ਭਾਜਾ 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 ਕਾਲੇ ਸੰਘੇ ਪਿੰਡ ਦਾ ਇਹ ਤਾਜਾ ਨੈਣੂ ਜੇਤੂ ਹੈ ਕਾਲੇ ਸੰਘੇ ਦਾ ਤਾਜਾ ਦੂਜੇ ਪਾਸੇ ਦੁਨੀਆ ਤੇ ਤੂਫਾਨ ਝੱਲਣ ਵਾਲਾ ਪਿੱਥੋ ਦਾ ਸ਼ੀਰਾ ਲੱਗਦਾ ਹੋਇਆ ਜੱਫਾ ਸ਼ਾਬਾਸ਼ ਵੱਡੀ ਪੁਆਇੰਟ ਤਾਜੇ ਦਾ ਲਓ ਮੁਕਸਰ ਜ਼ਿਲ੍ਹਾ ਗੱਲ ਹੋਈ ਲੋਕ ਬੋਲੀਆਂ ਦੇ ਵਿੱਚ ਕੇ ਵੀ ਕਾ ਮੇਰਾ ਉਠ ਲਿਆਂਦਾ ਦੇ ਕੇ ਨੋਟ 85 ਸਹਣੇ ਦੇ ਵਿੱਚ ਝਾਂਜਰ ਬੰਦੀ ਮੁਖਤਾਂ ਦੀ ਕਾਠੀ ਰੱਲੇ ਦੇ ਵਿੱਚ ਬਣਦੇ ਟਗੂਏ ਸ਼ਹਿਰ ਪਧਾਰ ਦੀ ਝਾਟੀ ਤੂੰ ਚੜ ਜਾ ਬੋਤੇ ਤੇ ਮੰਨ ਲੈ ਭੌਰ ਦੀ ਅੱਖੀ ਮੁਖਸਰ ਜ਼ਿਲ੍ਹੇ ਵਾਲਾ ਰਾਣੀਵਾਲ ਪਿੰਡ ਦਾ ਕੋਦੀ ਹਣੀ ਇੰਗਲੈਂਡ ਵੱਲਿਓ 100 ਰੁਪਏ ਦਾ ਮਾਨਸਮਣ ਆਹ ਮੁੰਡੇ ਦਾ ਪਿੰਡ ਉਹ ਪਿੰਡ ਹੈ ਜਿੱਥੋਂ ਦਾ ਮਣੀ ਸੰਧੂ ਛੱਠੇ ਪਿੰਡ ਦਾ ਸੰਧੂ ਛੱਠਾ ਪਿੰਡ ਜਿਸ ਪਿੰਡ ਦਾ ਹਰਨੇਕ ਸਿੰਘ ਸਰਪੰਚ ਹੈ ਤੇ ਇਹ ਪਿੰਡ ਕਪੂਰਥੇ ਜ਼ਿਲ੍ਹੇ ਵਿੱਚ ਹੈ ਕਾਲੇ ਸੰਘਿਆ ਤੋਂ 2 ਕਿਲੋਮੀਟਰ ਦੀ ਦੂਰੀ ਤੇ ਆ ਲਓ ਫੁਰਖਪੁਰ ਦੇ ਦੁੱਲੇ ਦਾ ਜ਼ਿਲ੍ਹਾ ਕਪੂਰਥਲਾ ਪੰਡਾਲ ਦੇ ਸੁਖੇ ਦਾ ਜ਼ਿਲ੍ਹਾ ਵੀ ਕਪੂਰਥਲਾ ਦੂਜੇ ਪਾਸੇ ਮੜੀ ਸੰਧੂ ਠੱਠੇ ਵਾਲੇ ਦਾ ਵੀ ਜ਼ਿਲ੍ਹਾ ਕਪੂਰਥਲਾ ਸਰਜੀਤ ਪਾਤਰ ਪੰਜਾਬੀ ਦਾ ਲੇਖਕ ਹੋਇਆ ਉਹਦਾ ਵੀ ਜ਼ਿਲ੍ਹਾ ਕਪੂਰਥਲਾ ਤੇ ਹਰਦਾਸਪੁਰ ਦਾ ਹੈਰੀ ਕਨੇਡਾ ਦੇ ਵਿੱਚ ਐਮਪੀ ਹੈ ਉਹਦਾ ਜ਼ਿਲ੍ਹਾ ਵੀ ਕਪੂਰਥਲਾ ਦੁਨੀਆ دیਵਾਨੀ ਹੈ ਦੁਨੀਆ دیਵਾਨੀ ਹੈ ਕਿ ਜੇਲ੍ਹੋਂ ਕੋ ਟੈਨਸ਼ਨ ਵਧ ਜੇ ਸਿਰ ਕਢਾ ਦਿਓ ਗੰਝਾ ਮੇਜਰ ਬਰਾੜ ਨੇ ਦਿੱਤਾ ਟਰੈਕਟਰ ਜੇਕਰ ਪੁੱਛੋ ਇਹਦਾ ਕਿਹੜਾ ਉਹ ਟਰੈਕਟਰ ਸ਼ਵਰਾਜ 852 ਸ਼ਵਰਾਜ 855 ਲੈ ਵੀ ਕਾਲੂ ਕੀ ਫੱਦੇ ਪੱਤਰ ਨੇ ਲੋ ਪਈ ਹੀ ਕਬੱਡੀ ਐ ਸਾਹਮਣੇ ਤਾਜੇ ਦੀ ਐ ਨੈਨੋ ਜੇਤੂ ਆ ਅੰਗਲੈਂਡ ਵੀ ਖੇਡਿਆ ਨਿਊਜ਼ੀਲੈਂਡ ਵੀ ਖੇਡਿਆ ਕੈਨੇਡਾ ਵੀ ਖੇਡਿਆ ਪਾਉਂਡ ਵੀ ਮਿਲੇ ਨੇ ਡਾਲਰ ਵੀ ਮਿਲੇ ਨੇ ਜੋਰ ਲੱਗਿਆ ਜੋਰ ਲੱਗਿਆ ਪੁਆਇੰਟ ਜਿਹੜਾ ਤਾਂ ਕੋਹੜੀ ਰਾਣੀਵਾਲ ਦੀ ਧਰਤੀ ਦਾ ਪੱਕੇ ਤੌਰ ਤੇ ਰਾਮਪੁਰੇ ਦੀ ਧਰਤੀ ਤੇ ਰਹਿੰਦਾ ਕਿ ਉੱਚੇ ਲੰਮੇ ਮੁੰਡੇ ਲੋਕੋਂ ਅੰਬਰ ਫਰੀਏ ਸਿੱਖੀ ਦੇ ਵਿੱਚ ਮੋਢੀ ਨੇ ਹੂਪ ਨਗਰੀਏ ਗੁਰਦਾਸਪੁਰ ਦੇ ਨਿੱਡਰ ਮੁੰਡੇ ਘਰ ਦੀ ਕੱਢਣ ਦੇ ਸ਼ੌਂਕੀ ਤੇ ਬਠਿੰਡੇ ਵਾਲੇ ਰਫਲਾ ਰੱਖੰਦੇ ਆ ਸ਼ੰਕੀ ਇਹ ਸ਼ਾਹ ਦੀ ਗੱਲ ਹੈ ਕਿਉਂਕਿ ਜ਼ਿਲ੍ਹਾ ਬਠਿੰਡਾ ਹੈ ਤੁਝੇ ਪਾਸੇ ਮਣੀ ਹੈ ਥੰਦੀ ਚੱਠਾ ਪਿੰਡ ਇੱਧਰ ਰੰਮੀ ਦਾ ਮਾਨ ਹੈ ਮਾਨ ਸਮਾਨ ਕਰ ਰਿਹਾ ਕਿ ਚੰਗੇ ਕੰਮਾਂ ਤੋਂ ਨਹੀਂ ਉਹ ਕਦੇ ਪਿਛੇ ਹਟਦਾ ਨਾਮ ਗਰਾਉਂਡਾਂ ਵਿੱਚ ਬੋਲੇਗਾ ਕਿ ਮਾਨਾ ਜੱਟ ਦਾ ਮਾਨੇ ਜੱਟ ਦਾ ਲਓ ਪਈ ਹੋਈ ਕਬੱਡੀ ਤੇ ਮਨਜਿੰਦਰ ਸਿੰਘ ਤਿੰਨ ਜਾਂ ਫੇਲਾ ਇਸ ਮੌਜੂਦਾਂ ਦੇ ਰਾਮਪੁਰੇ ਦੇ ਕਬੱਡੀ ਕੱਪ ਤੇ ਪਰ ਪੰਡਾਲ ਦੋਨੇ ਦਾ ਸੁੱਖਾ ਨਾਨੂ ਗੱਡੀ ਜਿੱਤ ਗਿਆ ਸਾਹਮਣੇ ਪਈ ਸੀ ਕਬੱਡੀ ਫਰੀਖੱਖਵੀਰ ਸਰਾਮਾ ਪਿੰਡ ਐ ਢਿੱਲੋ ਸਿੱਧੂ ਢੀੜਫੋ ਤੇ ਬਰਾੜ ਜੀ ਰਾਜਨੀਤੀ ਵਿੱਚ ਫਿਰੇ ਦੇ ਕਰਾਰ ਜੀ ਚਾਰੇ ਹਿੱਤੇ ਇਹ ਕੁਰਸੀ ਨੂੰ ਹੱਥ ਪਾਉਦੇ ਨੇ ਤੌਰ ਨਾਲ ਜ਼ਿੰਦਗੀ ਲੋਕੋ ਜਿਹਾਉਂਦੇ ਨੇ ਤੌਰ ਨਾਲ ਜ਼ਿੰਦਗੀ ਬਰਾੜ ਗੋਟ ਹੈ ਬਲਵਾਰ ਸਿੰਘ ਪੁੱਤ ਕਹਿੰਦੇ ਵੀ ਬਲਵਾਰ ਸਿੰਘ ਪੁੱਤਰ ਐ ਫਖਰੀ ਫਰਾਮਾ ਦੀ ਧਰਤੀ ਦਾ ਲਓ ਸਾਹਮਣੇ ਕੌਣ ਕਬੱਡੀ ਪਾ ਰਿਹਾ ਹੈ ਉੱਚਾ ਲੰਮਾ ਕੱਤ ਹੈ ਯਾਰ ਕਹਿੰਦੇ ਗੱਡੀ ਲਿਉਣੀ ਹੈ ਤੇ ਗੱਡੀ ਕਿਹੜੀ ਲਿਉਣੀ ਹੈ ਆਪਾਂ ਸੁਫਾਰੀ ਲਿਉਣੀ ਆ ਬੈ ਕੇ ਆਪਾਂ ਆਲਟੋ ਲੈ ਲਈਏ ਬਲੈਰੋ ਲੈ ਲਈਏ ਤੇ ਕਬੱਡੀ ਦੀ ਇਹ ਸੁਫਾਰੀ ਹੈ ਕਬੱਡੀ ਦੀ ਸੁਫਾਰੀ ਹੈ ਪਿੱਥੇ ਦਾ ਸ਼ੀਰ ਅ ਕਿਉਂਕਿ ਸੁਫਾਰੀ ਦਾ ਨਾਮ ਵੱਡਾ ਹੈ ਪਿੱਥੇ ਵਾਲੇ ਸ਼ੀਰੇ ਦਾ ਫਸੇ ਤੇ ਨਾਮ ਵੱਡਾ ਹੈ ਲੋ ਪਾਈ ਹੋਈ ਕਬੱਡੀ ਹੈ ਚਾਰ ਜਾਫੀ ਪਿਆਰ ਨੇ ਕਿ ਅਜੇ ਤਾਂ ਤੀਰ ਕਮਾਨ ਦੇ ਵਿੱਚ ਹੈ ਕੁਝ ਵੀ ਹੋ ਸਕਦਾ ਹੈ ਅਜੇ ਤਾਂ ਯਾਰ ਮਦਾਨ ਦੇ ਵਿੱਚ ਕੁਝ ਵੀ ਹੋ ਸਕਦਾ ਹੈ ਕੁਝ ਵੀ ਹੋ ਸਕਦਾ ਹੈ ਕੁਝ ਵੀ ਹੋ ਸਕਦਾ ਹੈ ਸ਼ਾਬਾ ਕਬੱਡੀ ਜਿੰਦਾਬਾਦ ਕਬੱਡੀ ਜੱਸੀ ਇੰਗਲੈਂਡ ਕਰਦਾ ਨਾਲ ਹੈਪੀ ਢੇਸੀ ਜੱਸੀ ਇੰਗਲੈਂਡ ਵਾਲਾ 100 ਦਾ ਮਾਨਸਮਾਨ ਕਰਦਾ ਹੈ ਲਓ ਸਾਹਮਣੇ ਅਗਲੀ ਕਬੱਡੀ ਰਾਣੀ ਬਾਲ ਤਾਜਾ ਕਾਲੇ ਸੰਘੇ ਪਿੰਡ ਦਾ ਤੋਟੀ ਦਾ ਪਿੰਡ ਹੈ ਘੁੱਡੇ ਦਾ ਪਿੰਡ ਹੈ ਨੌਜਵਾਨ ਨੇ ਪੱਟ ਦੇ ਥਾਪੀ ਮਾਰੀ ਤੇ ਵਾਹ ਜਿਹੜੀ ਖਲਾਅ ਦਿੱਤੀ ਇਹਦੇ ਪਾਈ ਹੋਈ ਕਬੱਡੀ ਤੇ ਕਿ ਜਦੋਂ ਵੈਰੀ ਅਤ ਲੈਣ ਚੱਕ ਹਥਿਆਰ ਕੱਢਨੇ ਪੈਂਦੇ ਆ ਵਾਲਿਆ ਚੰਡੇ ਗੱਡੇ ਨਹੀਂ ਜਾਂਦੇ ਇਹ ਤਾਂ ਗੱਢਣੇ ਪੈਂਦੇ ਆ ਇਹ ਤਾਂ ਗੱਢਣੇ ਪੈਂਦੇ ਆ ਚੰਡਾ ਗੱਡੇਗਾ ਕਰਨੀ ਗੱਲ ਬਣੀ ਨਹੀਂ ਗੱਲ ਪੁਆਇੰਟ ਤਾਵੀ ਦਾ ਉਹ ਜਿਹੜਾ ਤਾਵੀ ਦਾ ਉੱਤਲਮਾ ਕੱਦ ਪੱਟਾਂ ਵਿੱਚ ਜਾਣ ਕਬੱਡੀ ਦਾ ਮਹੌੜ ਇੱਕ ਪਾਸੇ ਕੋਦਾ ਇੰਗਲੈਂਡ ਖੇਡਿਆ ਦੂਜੇ ਪਾਸੇ ਸੁਖਵੀਰ ਖੜੀ ਹੋਈ ਬਾ ਕੇ ਬੈਤਾ ਮੇਰੀ ਬਾਹ ਛੱਡ ਦੇ ਤੈਨੂੰ ਰੋਗ ਦੀ ਰਮਜਣਾ ਕੋਈ ਹੱਥ ਘੁੱਟ ਕੇ ਫੜ ਲਈ ਵੇ ਅਜੇ ਸਾਡੀ ਉਮਰ ਅੰਦਿਆਰੀ ਮੈਂ ਸੋਹਣਿਆ ਮੇਲੇ 'ਚ ਵਿਛੜ ਗਏ ਕਈ ਰੂਹਾਂ ਦੇ ਹਾਣੀ ਮੈਂ ਸੋਹਣਿਆ ਮੇਲੇ 'ਚ ਵਿਛੜ ਗਏ ਕਈ ਰੂਹਾਂ ਦੇ ਹਾਣੀ ਹਾੜ ਨੂੰ ਹਾੜ ਮਿਲਿਆ ਜਵਾਨੀ ਨੂੰ ਜਵਾਨੀ ਟੱਕਰੀ ਐ ਲਓ ਪਈ ਹੋਈ ਕਬੱਡੀ ਐ ਚਾਰ ਜਾਫੀ ਤਿਆਰ ਨੇ ਮੋٹے ਮੋٹے ਪੱਟੜੇ ਲਓ ਇੱਕ ਪਾਸੇ ਪਿੱਥੋ ਦਾ ਸ਼ੀਰਆ 2 ਨੰਬਰ ਤੇ ਸੇਵਕ ਹੁਣ ਗਾ ਪੈ ਚੁੱਕਿਆ ਰੌਕ ਕੋਡ ਦੀ ਧਰਤੀ ਤੇ ਸੇਵਕ ਸੇਵਕ ਨੌਜਵਾਨ ਪਰ ਪੁਆਇੰਟ ਜਿਹੜਾ ਤਾਵੀਦ ਦਾ ਪੂਰਾ ਤਾਵੀਦ ਸામਨੇ ਪਈ ਹੋਈ ਕਬੱਡੀ ਐ ਚਾਰ ਜਾਫੀ ਪੂਰੀ ਤਰ੍ਹਾਂ ਤਿਆਰ ਨੇ ਕਿ ਮੰਜ਼ਲ ਤੇ ਪਹੁੰਚ ਕੇ ਵੀ ਨਾ ਸੋਚੀ ਕਿ ਮੈਂ ਕਿੰਨੀ ਦੂਰ ਆ ਗਿਆ ਇੱਥੇ ਖੜ ਕੇ ਵੀ ਸੋਚੀ ਕਿ ਅਜੇ ਮੰਜ਼ਲ ਬਹੁਤ ਦੂਰ ਪਿਆ ਮੰਜ਼ਲ ਬਹੁਤ ਦੂਰ ਪਿਆ ਫਿਰ ਲੋਕ ਮਾਰਦੇ ਤਾੜੀਆਂ ਜਦ ਚੰਗੇ ਚੰਗੇ ਜਾਫੀ ਧਾਵੀਆਂ ਮੂਹਰੇ ਆਦੇ ਜਾਗ ਬਿਨਾ ਦੁੱਧ ਲੋਕੋ ਜੰਮਦੇ ਨਹੀਂ ਬਸ ਲਾਲ ਹੋ ਜਾਂਦੇ ਐ ਕੜਦੇ ਕੜਦੇ ਜਾਗ ਬਿਨਾ ਦੁੱਧ ਜਾਂਦੇ ਨਹੀਂ ਬਾਕੀ ਜਾਗ ਬਿਨਾ ਦੁੱਧ ਨਹੀਂ ਜੰਮਿਆ ਕਰਦੇ ਜਿਨਾ ਗੁਰੂ ਤੋਂ ਬਿਨਾ ਕੋਚਾਂ ਤੋਂ ਮਾਤਰੀ ਹੋਦੀ ਭਾਵੇਂ ਕੋਈ ਵੀ ਕੰਮ ਹੈ ਲੋ ਪਈ ਹੋਈ ਕਬੱਡੀ ਮਣੋ ਬੜੀ ਹੰਧੂ ਛੱਠੇ ਦੀ ਧਰਤੀ ਦਾ ਵੱਧ ਕੇ ਕਬੱਡੀ ਪਾ ਰਿਹਾ ਹੰਧੂ ਛੱਠਾ ਪਿੰਡ ਪ੍ਰਦੀਪ ਸਿੰਘ ਕਾਲੇ ਸਿੰਘਾਂ ਦੇ ਲਾਗੇ ਕਰਕੇ ਪਿੰਡ ਹੈ ਲੋ ਪਈ ਹੋਈ ਕਬੱਡੀ ਤੇ ਦੂਜੇ ਪਾਸੇ ਕੌਣ ਹੈ ਸੇਵਕ ਹੈ ਲੈ ਵੀ ਟੈਣਾ ਫੋਟੋ ਖਿੱਚ ਬੜਾ ਸੋਹਣਾ ਬੜਾ ਸੋਹਣਾ ਲੱਗਦਾ ਜੱਫਾ ਲਾਉਦਾ ਪਰ ਪੁਆਇੰਟ ਜਿਹੜਾ ਉਹ ਤਾਵੀ ਦਾ ਪੁਆਇੰਟ ਜਿਹੜਾ ਤਾਵੀ ਦਾ ਅਗਲੀ ਕਬੱਡੀ ਮੈਦਾਨ ਦੇ ਵਿੱਚ ਬਰਾੜਾਂ ਦਾ ਮੁੰਡਾ ਕੀ ਉਹ ਪੁੱਤ ਬਰਾੜਾਂ ਦਾ ਜੀ ਦਾ ਪਿੰਡ ਸੀ ਬਾਜਾ ਖਾਨਾ ਗਾਗੋ ਰੈਂਕਿਆ ਕਹਿ ਗਿਆ ਕਾਲੇ ਨੇ ਨਹੀਂ ਛੱਡਣਾ ਸੁਤਾ ਜਵਾਨਾ ਇੱਕ ਬਾਗਾ ਮਲਕਿਆਂ ਦਾ ਜੱਫੇ ਲਾਉਦਾ ਗਰਮੀ ਖਾ ਕੇ ਆ ਸਿੰਘ ਫਸ ਗਏ ਕੁੰਡੀਆਂ ਦੇ ਮਿਤਰਾ ਵਹਿ ਜਾ ਕੋਟੀ ਲਾ ਕੇ ਲਾ ਵੀਰੇ ਦਾ ਗਾਣਾ ਦੁਨੀਆ ਨੇ ਮਕਬੂਲ ਕੀਤਾ ਲਓ ਸਾਹਮਣੇ ਤਾਜਾ ਨੌਜਵਾਨ ਹੰ데요 ਵੱਲ ਵਧਿਆ ਤੇ ਨੌਜਵਾਨ ਨੇ ਕਲੀ ਲਈ ਹੱਥਾਂ ਨੂੰ ਫਿਰ ਨੌਜਵਾਨ ਨੇ ਧਾਵਾ ਬੋਲਿਆ ਤੇ ਧਾਵੇ ਦਾ ਜਾਫੀ ਡੱਟ ਕੇ ਮੁਕਾਬਲਾ ਕਰਨਗੇ ਜਾਂ ਨਹੀਂ ਉਹ ਸਮਾਂ ਦੱਸੇਗਾ ਕਿ ਜੇ ਤੂੰ ਤੀਰ ਨਿਸ਼ਾਨੇ ਖੁੰਝੇ ਉਹ ਕਾਹਦਾ ਇਹ ਹਥਿਆਰ ਉਹਦੀ ਜਿੱਤ ਹਮੇਸ਼ਾ ਦੋਸਤੋ ਜੋ ਪਹਿਲਾਂ ਕਰ ਜੇ ਵਾਰ ਪਹਿਲਾ ਵਾਰ ਕੀਤਾ ਪਰ ਵਾਰ ਨੂੰ ਥੱਲ ਪਾਉਣੀ ਹੈ ਉਹ ਕਿੱਦਾਂ ਪਵੇਗੀ ਇਹ ਸਮੇਂ ਦੀਆਂ ਗੱਲਾਂ ਦੇ ਦੂਜੇ ਪਾਸੇ ਸੇਵਕ ਕਿ ਗੱਲ ਹੈ ਸੁਣਾਉਂਦਾ ਸੱਚੀ ਗੱਗੀ ਮਾਣ ਮਰ ਜਾਣਾ ਕਿ ਜਾਫੀ ਟੌਪ ਦਾ ਇਹ ਲੋਕੋ ਸ਼ਰਾਮਾ ਸੇਵਕ ਵੱਡ ਖਾਣਾ ਦੁਨੀਆ ਵੱਡ ਖਾਣਾ ਕਹਿੰਦੀ ਹੈ ਬੰਦੇ ਮਾਰ ਕਹਿੰਦੀ ਹੈ ਲਓ ਸੇਵਕ ਨਾਲ ਸਰਬਾ ਇੰਗਲੈਂਡ ਵਾਲਾ ਫੌਰਪੈ ਦਾ ਮਾਨ ਸਰਬਾ ਨਾਲ ਜੱਸੀ ਹੈ ਵੀ ਢੇਸੀਆ ਉਧਰ ਦਰਸ਼ੀ ਹੈ ਜਲਾਲਦੀਵਾਲ ਪਿੰਡ ਹੈ ਮਮਜੋਤ ਨਾਲ ਦੇਦੀ ਸੰਧੂ ਹੈ ਨਾਲ ਧੀਰਾ ਸੰਧੂ ਹੈ ਸਾਰੇ ਵੀਰਾਂ ਦਾ ਧੰਨਵਾਦ ਸਵੇਰ ਤੋਂ ਲੈ ਕੇ ਮੈਚਾਂ ਦਾ ਆਨੰਦ ਲੈ ਰਹੇ ਨੇ ਲਓ ਸੁਖਵੀਰ ਦੀ ਪਈ ہوئی ਕਬੱਡੀ ਤੇ ਚਾਰ ਜਾਫੀ ਪਰ ਪੁਆਇੰਟ ਜਿਹੜਾ ਗੁਜਾਰ ਸਿੰਘ ਦੀ ਗੁਜਾਰ ਦੀ ਬਾਂਬੇ ਦਾ ਪੁੱਤ ਆਖਦਾ ਹੈ ਕਿ ਪੁਆਇੰਟ ਜਿਹੜਾ ਤਾਵੀਦ ਦਾ ਪੁਆਇੰਟ ਜਿਹੜਾ ਤਾਵੀਦ ਦਾ ਲਓ ਅਗਲੀ ਕਬੱਡੀ ਮੈਦਾਨ ਦੇ ਵਿੱਚ ਖਾਦੀ ਰੱਜ ਕੇ ਖੁਰਾਕ ਜਿਹੜੀ ਮਾਂ ਨੇ ਲਾਈ ਸ਼ੌਕ ਪੂਰੇ ਬਾਪੂ ਨੇ ਕੀਤੇ ਤੋਟ ਤੇ ਚੀਜ਼ ਦੀ ਨਾ ਆਈ ਦੇਖਿਆ ਨਹੀਂ ਕਦੇ ਮੋੜ ਅੱਡੇ ਉੱਤੇ ਖੜ ਕੇ ਦੌੜ ਕੋਚ ਨੇ ਲਵਾਈ ਲੋਕੋ ਮੋਟਾ ਡੰਡਾ ਫੜ ਕੇ ਨਾਲੇ ਪੀਤਾ ਦੁੱਧ ਕਾਰਨੀ ਦਾ ਠਾਰ ਠਾਰ ਲੋਕੋ ਇੰਜ ਬਣਦਾ ਇੰਜ ਬਣਦਾ ਪਿੱਥੋ ਵਰਗਾ 스타 ਲੋਕੋ ਇੰਜ ਬਣਦਾ ਪਿੱਥੋ ਵਾਲੇ ਸ਼ੀਰੇ ਵਰਗਾ 스타 ਲੋਕੋ 스타 ਹੈ ਕਬੱਡੀ ਦਾ ਯੋਧਾ ਹੈ ਕਬੱਡੀ ਦਾ ਕਿ ਚੜਦੀ ਵਿਰੇਸ ਮੁੰਡਾ ਖੇਡਦਾ ਕਬੱਡੀ ਹੋਵੇ ਖਾ ਕੇ ਖੜਾ ਕੱਲ ਆਉਂਦਾ ਧਰਤੀ ਦਾ ਡੀ ਹੋਵੇ ਜਦੋਂ ਹੁੰਦੀ ਹੈ ਤਾੜੀ ਲੋਕੋ ਕਿਸੇ ਬਾਬੇ ਦੀ ਹੈ ਕਬੱਡੀ ਲੋਕੋ ਪਹਿਲੇ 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 ਦਾਬੇ ਦੀ ਅਰਫੂਲਪੁਰਿਆ ਕਾਲੂ ਪਾਣੀ ਦੀ ਬੋਤਲ ਲੈ ਕੇ ਬੈਠਾ ਤੇ ਨੌਜਵਾਨ ਨਿਗਾਹ ਟਕਾਈ ਬੈਠਾ ਕਿ ਕਬੱਡੀ ਕੋਹਣੀ ਨੇ ਪਾ ਦਿੱਤੀ ਹੈ ਲਾ ਵੀ ਕਾਲੂ ਸੇ ਪਈ ਹੋਈ ਕਬੱਡੀ ਤੇ ਕੌਣ ਨੌਜਵਾਨ ਲਾਵੇਗਾ ਦਫਾ ਉਧਰ ਰੈਂਕਾ ਚੱਕ ਭਾਈ ਕਹਿੰਦਾ ਬਿੱਟੂ ਹੈ ਦੂਜੇ ਪਾਸੇ ਮਨਜਿੰਦਰ ਸਿੰਘ ਹੈ ਪਰ ਪੁਆਇੰਟ ਜਿਹੜਾ ਤਾਵੀਦ ਦਾ ਪੁਆਇੰਟ ਜਿਹੜਾ ਤਾਵੀਦ ਦਾ ਲੋ ਅਗਲੀ ਕਬੱਡੀ ਮੈਦਾਨ ਦੇ ਵਿੱਚ ਕਾਲੇ ਸਿੰਘ ਪਿੰਡ ਦਾ ਕਪੂਰਥਲਾ ਜ਼ਿਲ੍ਹਾ ਪ੍ਰਸਿੱਧ ਖਿਡਾਰੀਆਂ ਦਾ ਜ਼ਿਲ੍ਹਾ ਫੜਿਆ ਹੋਇਆ ਗਿੱਟਾ ਝਾਂਜਰਾਂ ਵਾਲੇ ਗਿੱਟੇ ਦੀ ਗੱਲ ਹੋਈ ਕੇ ਰੜਕੇ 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 ਮੈਂ ਬਟਵਾਰੀ ਦੀ ਲੈਗੇ ਚੋਰ ਫੜਕੇ ਕਈਆਂ ਨੇ ਲੋਕੋ ਖੁਸ਼ੀ ਮਨਾਈ ਕਈ ਰੋ ਮੱਥੇ ਦੇ ਹੱਥ ਧਰ ਕੇ ਚਾਂਜਰ ਬਤਲੋ ਦੀ ਵਿੱਚ ਗਿੱਦੇ ਦੇ ਛਣ ਕੇ ਚਾਂਜਰ ਵਾਲਾ ਕੀਤਾ ਕੈਚ ਕੀਤਾ ਬੱਜੀ ਹੋਈ 33 ਹੈ ਕੇ ਗੱਗੀ ਮਾਰਦਾ ਉੱਚੀ ਹੈ ਆਵਾਜ਼ ਕਬੱਡੀ ਜਿੰਦਾਬਾਦ ਕਬੱਡੀ ਜੈ ਹੰਦਾਬਾਦ ਲੋ ਪਹਿਲੀ ਕਬੱਡੀ ਸ਼੍ਰਾਵਾਂ ਦੇ ਸੁਖਵੀਰ ਦੀ ਹੈ ਚਾਰ ਜਾਫੀ ਤਿਆਰ ਨੇ ਕਪੂਰਥਲਾ ਜ਼ਿਲ੍ਹੇ ਦਾ ਕਾਲੇ ਸੰਘਿਆ ਪਿੰਡ ਹੈ ਜਿੱਥੇ ਦਾ ਸੰਦੀਪ ਸਿੰਘ ਸਰਪੰਚ ਹੈ ਲੋ ਦੁਨੀਆ ਨੱਚਦੀ ਹੈ ਦੁਨੀਆ ਟੱਪਦੀ ਹੈ ਦੁਨੀਆ ਹੱਸਦੀ ਹੈ ਦੁਨੀਆ ਬੱਲੇ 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 ਕਰਦੀ ਹੈ ਵਾਹ ਵਾਹ ਖੇਡ ਕਬੱਡੀ ਦਾ ਸੁਆਦ ਆ ਗਿਆ ਕਿ ਮੈਥੇ ਦੀ ਜਿੱਦ ਜਾਨ ਪੰਜਾਬੀ ਸ਼ੇਰ ਨਹੀਂ ਗੱਲਾਂ ਨੂੰ ਜਿੱਧੜੀ ਸ਼ੇਰ ਨਹੀਂ ਬਣਦੇ ਕਦੇ ਰੰਗਾ ਕੇ ਖੱਲਾ ਨੂੰ ਜਿੱਧੜੀ ਸ਼ੇਰ ਨਹੀਂ ਬਣਿਆ ਕਰਦੇ ਉਧਰ ਰੁਮੀ ਦਾ ਮਾਨਾ ਗੋਡੇ ਧਾਰਿਆ ਬੈਠਾ ਮਾਨ ਸਮਾਨ ਕਰ ਰਿਹਾ ਲੋ ਪਾਈ ਹੀ ਕਬੱਡੀ ਨਾਲ ਗੁਰਦੀਪ ਆਇਆ ਜੱਗੀ ਜਲਵਾਣਾ ਤੇ ਭੁਪਿੰਦਰ ਸਿੰਘ ਜੀ ਗਰੇਵਾਲ ਗ੍ਰੀਨ ਸਿਟੀ ਵਾਲੇ ਬੁੱਟਾ ਸ਼ਾਪ ਵੀਰੇ ਧਾਸੇ ਮਾਰੀ ਸੰਧੂ ਛੱਠੇ ਦੀ ਧਰਤੀ ਦਾ ਨੌਜਵਾਨ ਕੋਸ਼ਿਸ਼ ਯਾਰ ਲਓ ਅੱਜ ਪੂਰਾ ਚਾੜਿਆ ਬੂਟੇ ਦੇ ਕਿ ਕਿਹਨੂੰ ਦੇਈ ਪੁਲਟੀ ਨਾ ਕਿਹਨੂੰ ਦਬਾਉ ਬੁੱਲਤੇ ਆ ਝੂਟਾ ਕਿ ਕਬੱਡੀ ਦਾ ਉਸਤਾਦ ਕਬੱਡੀ ਦਾ ਬਾਦਸ਼ਾਹ ਏ ਛਾਪੇ ਪਿੰਡ ਦਾ ਏ ਬੂਟਾ ਕਬੱਡੀ ਦਾ ਬਾਹ ਕੁੰਭ ਕਰਵਾਉਣ ਵਾਲਾ ਇਨਸਾਨ ਅੱਜ ਪੰਜਾਬ ਦਾ ਇੱਕ ਯਾਦਗਾਰੀ ਟੂਰਨਾਮੈਂਟ ਆਉਣ ਵਾਲੇ ਸਮੇਂ ਦੇ ਵਿੱਚ ਇਸ ਟੂਰਨਾਮੈਂਟ ਦਾ ਇਤਿਹਾਸ ਵਿੱਚ ਨਾਮ ਲਿਖਿਆ ਜਾ ਚੁੱਕਿਆ ਕਿਉਂਕਿ ਦੁਨੀਆ ਯਾਦ ਕਰਿਆ ਕਰੇਗੀ ਦੁਨੀਆ ਬੱਚਿਆਂ ਨੂੰ ਦੱਸਿਆ ਕਰੇਗੀ ਕਿ ਕਿਦਾਂ ਚਾਰ ਮੋਟਰਸਾਈਕਲ ਰੱਖੇ ਸੀ 7152 ਪ੍ਰਾਈਸ ਸੀ ਤੇ ਦੁਨੀਆ ਫਿਰ ਯਾਦ ਕਰਿਆ ਕਰੇਗੀ ਕਿਦਾਂ ਮੜੀ ਸੋਹ ਚ ਖੇਡੇ ਕਬੱਡੀ ਪਾਈ ਸੀ ਲਓ ਸਾਹਮਣੇ ਢੋਂਡੀ ਰਾਣੀ ਬਾਲ ਦੀ ਧਰਤੀ ਦਾ ਅਗਲੀ ਕਬੱਡੀ ਪਾ ਰਿਹਾ ਚਾਰ ਜਾਫੀ ਤਿਆਰ ਨੇ ਉਧਰ ਹਨੀ ਪਿਆਰ ਕਰਦਾ ਕਬੱਡੀ ਨੂੰ ਬੁੱਟੇ ਛਾਪੇ ਦਾ ਹਸਪਤਲ ਸਾਬੀ ਵਰਗੇ ਗਿੰਨੀ ਵਰਗੇ ਸਰਦਾ ਇੰਗਲੈਂਡ ਬੈਠਾ ਹੈ ਕਿ ਆਪ ਬਹਿ ਗਿਓ ਬਲਾਤ ਵਿੱਚ ਜਾ ਕੇ ਦੇ ਗਿਓ ਰਮਾਲ ਕੱਢਣਾ ਆਬ ਬਹਿ ਗਿਓ ਬਲਾਤ ਵਿੱਚ ਜਾ ਕੇ ਦੇ ਗਿਓ ਰਮਾਲ ਕੱਢਣਾ ਸੁਣ ਸਰਦਿਆ ਤੂੰ ਤੁਰ ਗਿਆ ਬਲਾਤ ਅਸੀਂ ਖੇਡ ਨਹੀਂ ਛੱਡਣਾ ਆਬ ਬਹਿ ਗਿਓ ਬਲਾਤ ਵਿੱਚ ਜਾ ਕੇ ਲਓ ਪਈ ਸੀ ਤਾਜੇ ਦੀ ਕਬੱਡੀ ਹੈ ਪੱਡੇ ਅੰਦਰਲੇ ਪਾਸੇ ਥਾਪੀ ਮਾਰੀ ਹੈ ਲਾਲ ਨਿਕਰ ਵਿੱਚ ਚਿੱਟੀ ਧਾਰੀ ਹੈ ਕਿੱਥੇ ਵਾਲਿਆ ਓਰ ਤੇਰੀ ਵਾਰੀ ਹੈ ਤੇਰੀ ਵਾਰੀ ਹੈ ਲਓ ਮਨਜਿੰਦਰ ਪੁਆਇੰਟ ਤਾਜੀ ਦਾ ਪੁਆਇੰਟ ਤਾਜੀ ਦਾ ਲੋ ਮਲਾਜਾ ਵੀਰਾਂ ਨੇ ਵੇਚ ਦੇ ਆ ਪਿੱਛੇ ਨੂੰ ਘਰ ਦੇਣ ਦੀ ਦਰਸ਼ਕਾਂ ਨੂੰ ਲਓ ਸ਼ਾਹਮਾ ਦਾ ਸੁਖਵੀਰ ਪਰ ਪੁਆਇੰਟ ਜਿਹੜਾ ਤਾਦੀ ਦਾ ਪੁਆਇੰਟ ਜਿਹੜਾ ਤਾਦੀ ਦਾ ਅਗਲੀ ਕਬੱਡੀ ਮੈਦਾਨ ਦੇ ਵਿੱਚ ਮਣੀ ਸੰਧੂ ਛੱਠੇ ਦੀ ਧਰਤੀ ਦਾ ਜੁਲਾ ਕਪੂਰਥਲਾ 8 ਲੱਖ ਤੇ 60 ਹਜ਼ਾਰ ਵਾਦੀ ਹੈ ਜ਼ਿਲ੍ਹਾ ਕਪੂਰਥਲਾ ਦੀ 213 ਤੇ ਪਿੰਡ ਦੇ ਲਓ ਪਾਈ ਹੋਈ ਕਬੱਡੀ ਹੈ ਨੱਧਰਾ ਟੱਪ ਦਾ ਹਾਫਿਦ ਹੈ ਡੋਲੇ ਤੇ ਬੰਦੇ ਹੋਇਆ ਤਦੀਪ ਹੈ ਪਾਈ ਹੋਈ ਕਬੱਡੀ ਹੈ ਲਓ ਚੋ ਜਾਫੀਆਂ ਦੇ ਵਿੱਚੋਂ ਕੌਣ ਲਾਵੇਗਾ ਜੱਫਾ ਇਹ ਗੱਲ ਸਮੇਂ ਦੀ ਹੈ ਪਾਈ ਹੋਈ ਕਬੱਡੀ ਆਹ ਮੁੰਡਾ ਵੀ 22 ਸਾਲ ਉਮਰ ਹੈ ਨਾਮ ਸ਼ੇਵਕ ਹੈ ਕਬੱਡੀ ਦੇ ਮੈਦਾਨਾਂ ਦਾ ਕਿੰਗ ਹੈ ਕਬੱਡੀ ਦੇ ਮੈਦਾਨਾਂ ਦਾ ਲੋਹੜਾ ਹੈ ਮੈਚ ਖਤਮ ਹੋ ਪਤਾ ਰਾਮਪੁਰੇ ਦਾ ਇਤਿਹਾਸ ਫਿਰ ਦੁਹਰਾਇਆ ਜਾਵੇਗਾ ਜਾਂ ਨਹੀਂ ਇਹ ਰੀਕ ਕਰਨੀ ਪਵੇਗੀ ਇਹ ਰੀਕ ਕਰਨੀ ਪਵੇਗੀ ਕਾਲੇ ਸੰਘਿਆਂ ਦੀ ਟੀਮ ਸਰਾਵਾਂ ਦੇ ਪੁਆਇੰਟ 14 ਲੈ ਲਈ ਮਾਨਿਆ ਕਾਲੇ ਸੰਘਿਆਂ ਦੀ ਟੀਮ ਦੇ ਪੁਆਇੰਟ ਜਿਹੜੇ 15 ਕਾਲੇ ਸਿੰਘਾਂ ਦੀ ਟੀਮ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਦਿਓ ਰਾਮਪੁਰੇ ਦਾ ਇਤਿਹਾਸ ਅੱਜ ਪਿੱਛੇ ਤੋਂ ਸਾਹਮਣੇ ਆ ਜਾਵੇਗਾ ਦਰਸ਼ਕ ਵੀਰ ਗਰਾਊਂਡ 'ਚ ਆਉਣ ਪਿੱਛੇ ਨਾ ਹੋ ਜਾਣ ਵੀ